ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਸਰਕਾ ਪੰਜਾਬ ਅਖਬਾਰ ਦਾ ਲਾਈਵ ਵੈਬ ਟੀਵੀ ਨਿਊਜ਼ ਚੈਨਲ ਸਰਕਾ ਪੰਜਾਬ ਟੀਵੀ ਤੇ ਮੈਂ ਆ ਤੁਹਾਡਾ ਆਸਮਾਨ ਕਰ ਪੁੱਲ ਸਥਾਨਾ ਸਦਰ ਦੇ ਹਲਕੇ ਵਿੱਚ ਪੈਂਦੀ ਪੁੱਲ ਚੌਂਕੀ ਪ੍ਰਾਗਪੁਰ ਦੇ ਨੇੜੇ ਹੀ ਸਥਿਤ ਦੀਪਨਗਰ ਦੀ ਇੱਕ ਕੋਠੀ ਵਿੱਚ ਆਪਣੀ ਪ੍ਰੇਮਿਕਾ ਨਾਲ ਰਹਿ ਰਿਹਾ ਹੈ ਮਨੀਸ਼ ਸ਼ਰਮਾ ਨੂੰ ਉਸ ਦੀ ਪਤਨੀ ਮੋਨਾ ਸ਼ਰਮਾ ਨੇ ਬੀਤੀ ਰਾਤ ਆਪਣੇ ਸਕੇ ਸਬੰਧੀਆਂ ਸਹਿਤ ਰੰਗੇ ਹੱਥੀ ਫੜ ਲਿਆ ਆਪਣੇ ਪਤੀ ਨੂੰ ਦੂਸਰੀ ਔਰਤ ਨਾਲ ਦੇਖ ਕੇ ਮੂਨਾ ਸ਼ਰਮਾ ਉਸ ਦੇ ਨਾਲ ਆਏ ਉਸ ਦੇ ਸ਼ੱਕੇ ਸਬੰਧੀਆਂ ਦਾ ਗੁੱਸਾ ਬੇਕਾਬੂ ਹੋ ਗਿਆ ਤੇ ਉਹਨਾਂ ਨੇ ਦੋਹਾਂ ਹੀ ਪ੍ਰੇਮੀਆਂ ਨੂੰ ਫੜ ਕੇ ਖੂਕ ਟਾਪਾ ਚੜਾਇਆ ਹੈਰਾਨੀ ਦੀ ਗੱਲ ਤਾਂ ਇਹ ਸੀ ਕਿ ਇਹ ਟਾਪਾ ਕਾਨੂੰਨ ਦੇ ਸਾਰੇ ਹੀ ਨਿਯਮਾਂ ਨੂੰ ਛਿੱਕੇ ਤੇ ਟੰਗਦੇ ਹੋਏ ਪੁਲਿਸ ਅਤੇ ਮੀਡੀਆ ਦੀ ਮੌਜੂਦਗੀ ਵਿੱਚ ਹੀ ਸ਼ਰਮ ਚੜਾਇਆ ਗਿਆ ਮੁਨੀਸ਼ ਸ਼ਰਮਾ ਨਾਲ ਫੜੀ ਗਈ ਆਰਤੀ ਨਾਮ ਦੀ ਔਰਤ ਨੇ ਮੋਨਾ ਸ਼ਰਮਾ ਵੱਲੋਂ ਲਗਾਏ ਗਏ ਦੋਸ਼ਾਂ ਨੂੰ ਚੁਠਲਾਉਂਦੇ ਹੋਏ ਉਲਟਾ ਗੁੰਡੇ ਲਿਆ ਕੇ ਹਮਲਾ ਕਰਵਾਉਣ ਦੇ ਦੋਸ਼ ਲਗਾਏ कहानियाँ खाना ही खा रहे थे यहाँ में बात कर रहे थे कि एकदम से आके उन्होंने दरवाजे तोड़ने शुरू कर दिए आपके मम्मी पापा मेरे मम्मी पापा मैं नहीं रहती उनके साथ मैं अपना जॉब करती हूँ अपना कमाती हूँ

ਵਾਰ-ਵਾਰ ਪਹਿਚਾਨ ਨਾ ਦੱਸਣ ਦੀ ਮਿਹਨਤ ਤਾਲਾ ਕਰਨ ਦੇ باوجود ਵੀ ਉਸ ਨੇ ਵੈਬ ਟੀਵੀ ਨਿਊਜ਼ ਚੈਨਲ ਤਲਕਾ ਪੰਜਾਬ ਟੀਵੀ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਉਸ ਦਾ ਪਤਨੀ ਮਨੀਸ਼ ਸ਼ਰਮਾ ਜਲੰਧਰ ਦੇ ਨਕੁੱਦਰ ਚੌਂਕ ਵਿੱਚ ਹੀ ਸਥਿਤ ਇੱਕ ਆਟੋਮੋਬਾਈਲ ਛੋਰੂ ਵਿੱਚ ਮੈਨੇਜਰ ਹੈ ਤੇ ਉਹ ਉਸ ਕੋਲੋਂ ਰੋਜ਼ ਹੀ ਕੋਈ ਨਾ ਕੋਈ ਝੂਠ ਬਹਾਨਾ ਲਾ ਕੇ ਆ ਜਾਂਦਾ ਸੀ ਤੇ ਇੱਥੇ ਆਪਣੀ ਰੱਖੀ ਹੋਈ ਟਰੰਕਾ ਨਾਲ मौज मस्ती करता सी जैसवारे पता लगने तो बाद आज जो थे रंगे हथी फाड़ ही लिया सी। चुप रहो। कौन, ये कौन ये है मेरा मिस्टर मिस्टर शर्मा जो कि पहले गोयल कुंडेने कम करते थे, ठीक है? और इसी के साथ ये भी जॉब करती लड़की। तो उसके बाद ये इसको ये लेकिन बहुत रोई लेकिन इन लोगों ने मुझे मारा और उसे घर में घुसा लिया <द्वार्ण> मेरा मेरा एक बारह साल का बेटा है बारह साल का बेटा जो कि आज भी अपने पिओ के लिए रो रहा घर में बैठे जाए ये बारह बारह मार्च की बात है अब ये लवली ऑटोमोबाइल के पोस्ट पे जो अम्बेडकर चौक में जो दीप चौक में वो अब कोई जॉब नहीं करती जो उसका नाम है आरती आरती जरियाल पहले तो ये दो तीन महीने मेरे मेरे घर में में रही ये प्रॉब्लम प्लीज मुझे मुझे रख लो लो बचा मैंने सिर्फ इसीलिए बताया की ठीक है गरीब लड़के उसकी हेल्प कर लेंगे और उसने मेरे सामने का मेरे यहाँ करके राखी होती और ये कहा

इस घर में वो रहती है और ये पहले कभी कभी मेरे पास आते थे और मुझे ये आज मेरी चंडीगढ़ मीटिंग है आज मेरी रोजाना मीटिंग है यहां इस घर में पंद्रह बीस दिन से आया पहले ये वहाँ अर्बन स्टेट में रहते थे हमें पता चल गया इन्होंने वो घर छोड़ के इसको यहाँ बसाया हम लोग यहाँ आए हम लोग यहाँ आए और रात को नौ दस बजे ऐसी यहाँ पर पता चल गया और ये लोग घर पे नहीं है हमने इनके यहाँ मकान मालिक है ऊपर उनको बताया

ਕਿ ਉਹ ਸੰਦੂੜਾ ਲਾ ਸੰਦੂੜਾ ਕੋਈ ਵੀ ਲੈ ਸਕਦਾ ਹੈ ਉਠਾ ਕੇ ਕੋਈ ਕਲਪੂ ਆ ਕੇ ਆਪਕੇ ਬੈਂਕ ਦੇ ਸਾਹਮਣੇ ਆਪਕੇ بیوی ਦਾ ਦਸਤਖਤ ਕਰੇ ਆਪ ਮੰਨੋਗੇ ਕਿ ਆਪਕੇ ਆਪ ਕੀ ਜ਼ਰੂਰ ਹੋ ਗਈ ਕਿਆ ਉਹ ਨਹੀਂ ਨਾ ਬਸ ਮਿਸਿਸ ਮੋਨਾ ਸ਼ਰਮਾ ਆ ਗਏ ਨਾ ਮੋਨਾ ਸ਼ਰਮਾ ਮਿਸਟਰ ਵੀਰ ਸ਼ਰਮਾ ਇਸਮੋਕੇ ਵੈਬ ਟੀਵੀ ਨਿਊਜ਼ ਚੈਨਲ ਤਹਿਲਕਾ ਪੰਜਾਬ ਟੀਵੀ ਨਾਲ ਗੱਲਬਾਤ ਕਰਦੇ ਹੋਏ ਮੋਨਾ ਸ਼ਰਮਾ ਦੇ ਪਿਤਾ ਨੇ ਦੱਸਿਆ ਕਿ ਉਹਦੀ ਮੈਰਿਜ ਹੋਈ ਹੈ ਯਾਰ ਮੈਦੇ 1996 ਛੋਈ ਹੈ ਇੱਕ ਇਹਦਾ ਬੱਚਾ ਆ 14 ਸਾਲ ਦਾ ਪਹਿਲੇ ਗੰਗਾ ਨਗਰਿੰਦੇ ਸੀਗੇ ਇੱਕ ਮਿੰਟ ਬਾਅਦ ਸਾਡਾ ਕਿਸੇ ਵੀ ਪੇਸ਼ਕਸ਼ ਦਾ ਮੰਨਤਾ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਹੈ ਜੇਕਰ ਫਿਰ ਵੀ ਸਾਡੀ ਕਿਸੇ ਪੇਸ਼ਕਸ਼ ਨਾਲ ਕਿਸੇ ਦੀ ਕਿਸੇ ਭਾਵਨਾਵਾਂ ਨੂੰ ਠੇਸ ਪਹੁੰਚੇ ਤਾਂ ਉਸ ਲਈ ਖਿਮਾ ਦੇਜਾ ਚਕਾ ਆਪਣੇ ਪ੍ਰਿਆ ਆਪਣੇ ਵਿਚਾਰ ਅਤੇ ਸੁਝਾਅ ਭੇਜਣ ਲਈ हमेशा देखते रहो वेब टीवी न्यूज़ चैनल